ਸਤਿ ਸ਼੍ਰੀ ਅਕਾਲ ਜੀ। ਖਾਲਸਾ ਰਾਜ ਦਾ ਅੰਤ ਕਿਵੇਂ ਹੋਇਆ, ਇਸ ਵਿਸ਼ੇ ਦੇ ਉੱਪਰ ਦੂਸਰੀ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹਾਂ। ਪਹਿਲੀ ਵੀਡੀਓ ਤੁਸੀਂ ਇਸ ਵੀਡੀਓ ਦੇ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਜਾ ਕੇ ਜਾਂ ਸਾਡੇ YouTube channel Prime Idea TV ਦੇ ਉੱਪਰ ਜਾ ਕੇ ਦੇਖ ਸਕਦੇ ਹੋ। ਦੋਸਤੋ, ਆਮ ਤੌਰ ਤੇ ਆਪਾਂ ਸੁਣਦੇ ਹਾਂ ਕਿ ਖਾਲਸਾ ਰਾਜ ਡੋਗਰਿਆਂ ਦੀ ਗੱਦਾਰੀ ਅਤੇ ਅੰਗਰੇਜ਼ਾਂ ਦੀਆਂ ਚਾਲਾਂ ਕਰਕੇ ਗਿਆ, ਪਰ ਇਸ ਤੋਂ ਵੀ ਇੱਕ ਹੋਰ ਵੱਡਾ ਕਾਰਨ ਆ। ਤੁਸੀਂ ਹੈਰਾਨ ਹੋ ਜਾਓਗੇ ਕਿ ਬਹੁਤ ਸਾਰੇ ਸਿੱਖ ਸਰਦਾਰਾਂ ਨੇ ਵੀ ਆਪਣੀ ਨਿੱਜੀ ਹਿੱਤਾਂ ਵਾਸਤੇ ਖਾਲਸਾ ਰਾਜ ਨੂੰ ਤੋੜਨ ਦੇ ਵਿੱਚ ਕੋਈ ਕਸਰ ਨਹੀਂ ਛੱਡੀ। ਇਸ ਸਮੇਂ ਦੇ ਵਿੱਚ ਇੱਕ ਹੋਰ ਵੱਡੀ ਘਟਨਾ ਵਾਪਰੀ ਕਿ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਤੋਂ ਬਾਅਦ ਖਾਲਸਾ ਰਾਜ ਦੇ ਵਿੱਚ ਸਤੀ ਪ੍ਰਥਾ ਬਹੁਤ ਵੱਡੇ ਪੱਧਰ ਤੇ ਦੇਖਣ ਨੂੰ ਮਿਲੀ। ਮਹਾਰਾਜਾ ਰਣਜੀਤ ਸਿੰਘ ਦੇ ਨਾਲ 4 ਰਾਣੀਆਂ ਸਤੀ ਹੋਈਆਂ ਅਤੇ 7 ਦਾਸੀਆਂ ਸਤੀ ਹੋਈਆਂ। ਮਹਾਰਾਜਾ ਖੜਕ ਸਿੰਘ ਦੇ ਨਾਲ 3 ਰਾਣੀਆਂ ਸਤੀ ਹੋਈਆਂ, ਕੁਝ ਦਾਸੀਆਂ ਵੀ ਸਤੀ ਹੋਈਆਂ। ਕੁਮਰ ਨੌ ਨਿਹਾਲ ਦੇ ਨਾਲ 2 ਰਾਣੀਆਂ ਸਤੀ ਹੋਈਆਂ। ਇਸ ਤਰ੍ਹਾਂ ਅਸੀਂ ਦੇਖਦੇ ਹਾਂ ਕਿ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਤੋਂ ਬਾਅਦ ਖਾਲਸਾ ਦਰਬਾਰ ਦੇ ਵਿੱਚ ਸਿਰਫ ਰਾਜਨੀਤਿਕ ਤੌਰ ਤੇ ਉਥਲ-ਪੁਥਲ ਹੋਣੀ ਜਾਂ ਗਿਰਾਵਟ ਆਉਣੀ ਸ਼ੁਰੂ ਨਹੀਂ ਹੋਈ, ਬਲਕਿ ਸਿਧਾਂਤਕ ਤੌਰ ਤੇ ਵੀ ਨਿਘਾਰ ਆਉਣਾ ਸ਼ੁਰੂ ਹੋ ਚੁੱਕਿਆ ਸੀ। ਕੁਮਰ ਨੌ ਨਿਹਾਲ ਦੀ ਮੌਤ ਤੋਂ ਬਾਅਦ ਸਿੱਖ ਸਰਦਾਰ ਮਹਾਰਾਜਾ ਰਣਜੀਤ ਸਿੰਘ ਦੇ ਖੜਕ ਸਿੰਘ ਤੋਂ ਛੋਟੇ ਪੁੱਤਰ ਸ਼ੇਰ ਸਿੰਘ ਨੂੰ ਗੱਦੀ ਤੇ ਬਿਠਾਉਣ ਦਾ ਫੈਸਲਾ ਕਰਦੇ ਨੇ ਅਤੇ ਉਹਨਾਂ ਨੂੰ ਲਾਹੌਰ ਦੇ ਵਿੱਚ ਬੁਲਾਉਂਦੇ ਨੇ। ਕੁਮਰ ਸ਼ੇਰ ਸਿੰਘ ਮਹਾਰਾਜਾ ਰਣਜੀਤ ਸਿੰਘ ਦੇ ਪਹਿਲੇ ਵਿਆਹ ਦਾ ਪੁੱਤਰ ਆ ਅਤੇ ਉਹ ਪਹਿਲੀ ਰਾਣੀ ਮਹਿਤਾਬ ਕੌਰ ਦੇ ਪੇਟੋਂ ਪੈਦਾ ਹੁੰਦਾ। ਉਹ ਸਦਾ ਕੌਰ ਦਾ ਦੋਹਤਾ ਗਾ। ਮਹਾਰਾਜਾ ਰਣਜੀਤ ਸਿੰਘ ਦਾ ਪਹਿਲਾ ਵਿਆਹ ਕਿਉਂਕਿ ਇੱਕ ਰਾਜਨੀਤਿਕ ਲੋੜ ਦੇ ਵਿੱਚੋਂ ਸਦਾ ਕੌਰ ਵੱਲੋਂ ਕਰਾਇਆ ਜਾਂਦਾ, ਇਸ ਕਰਕੇ ਉਹ ਵਿਆਹ ਬਹੁਤਾ ਚੰਗੇ ਤਰੀਕੇ ਨਾਲ ਨਹੀਂ ਨਿਭਦਾ, ਕਿਉਂਕਿ ਮਹਾਰਾਜਾ ਰਣਜੀਤ ਸਿੰਘ ਦੇ ਪਿਤਾ ਮਹਾ ਸਿੰਘ ਅਤੇ ਉਹਨਾਂ ਦੀ ਰਾਣੀ ਮਹਿਤਾਬ ਕੌਰ ਦੇ ਪਿਤਾ ਗੁਰਬਖਸ਼ ਸਿੰਘ ਦੀ ਇੱਕ ਲੜਾਈ ਹੁੰਦੀ ਹੈ, ਜਿਸ ਦੇ ਵਿੱਚ ਗੁਰਬਖਸ਼ ਸਿੰਘ ਮਾਰਿਆ ਜਾਂਦਾ। ਇਸ ਘਟਨਾ ਨੂੰ ਮਹਾਰਾਣੀ ਮਹਿਤਾਬ ਕੌਰ ਜ਼ਿੰਦਗੀ ਵਿੱਚ ਕਦੇ ਵੀ ਭੁਲਾ ਨਹੀਂ ਪਾਉਂਦੀ, ਜਿਸ ਕਰਕੇ ਉਹਨਾਂ ਦਾ ਰਿਸ਼ਤਾ ਬਹੁਤ ਹੀ ਚੰਗੀ ਤਰ੍ਹਾਂ ਨਹੀਂ ਚੱਲਦਾ, ਜਿਸ ਕਰਕੇ ਉਹ ਜ਼ਿਆਦਾਤਰ ਆਪਣੇ ਪੇਕੇ ਪਿੰਡ ਬਟਾਲੇ ਹੀ ਰਹਿੰਦੀ ਆ। ਜਦੋਂ ਕੁਮਰ ਸ਼ੇਰ ਸਿੰਘ ਦੀ ਤਾਜਪੋਸ਼ੀ ਹੋਣ ਲੱਗਦੀ ਆ, ਸਾਰੀਆਂ ਤਿਆਰੀਆਂ ਹੋ ਜਾਂਦੀਆਂ ਨੇ, ਸਿਰਫ ਪਗੜੀ ਦੀ ਰਸਮ ਬਾਕੀ ਆ, ਉਹਨਾਂ ਦੇ ਨਾਮ ਦੀ ਮੋਹਰ ਛਪ ਚੁੱਕੀ ਆ। ਉਸ ਸਮੇਂ ਸੰਦਾਵਾਲੀਏਸਰਦਾਰ ਅਤੇ ਰਾਣੀ ਚੰਦ ਕੌਰ ਆ ਕੇ ਇਹ ਐਲਾਨ ਕਰ ਦਿੰਦੀ ਆ। ਰਾਣੀ ਚੰਦ ਕੌਰ ਕੁਮਰ ਨੌ ਨਿਹਾਲ ਦੀ ਮਾਤਾ ਇਹ ਐਲਾਨ ਕਰ ਦਿੰਦੀ ਆ ਕਿ ਮੈਂ ਸ਼ੇਰ ਸਿੰਘ ਨੂੰ ਮਹਾਰਾਜਾ ਕਬੂਲ ਨਹੀਂ ਕਰ ਸਕਦੀ। ਉਹ ਇਹ ਵੀ ਕਹਿੰਦੀ ਆ ਕਿ ਕੁਮਰ ਨੌ ਨਿਹਾਲ ਦੀ ਇੱਕ ਪਤਨੀ ਬੀਬੀ ਨਾਨਕੀ ਗਰਭਵਤੀ ਆ ਤੇ ਉਸ ਦੇ ਪੇਟ ਦੇ ਵਿੱਚ 3 ਮਹੀਨਿਆਂ ਦਾ ਬੱਚਾ ਗਾ। ਜੇ ਉਹ ਬੱਚਾ ਲੜਕਾ ਹੋਇਆ ਤਾਂ ਉਹ ਗੱਦੀ ਦਾ ਵਾਰਸ ਹੋਊਗਾ, ਜੇ ਲੜਕੀ ਹੋਈ ਤਾਂ ਜਿਵੇਂ ਸਿੱਖ ਸਰਦਾਰ ਕਰਨਗੇ ਉਹ ਫੈਸਲਾ ਮੈਨੂੰ ਮਨਜ਼ੂਰ ਹੋਊਗਾ। ਬਹੁਤੇ ਸਰਦਾਰ ਉਸ ਦੀ ਰਾਏ ਨਾਲ ਸਹਿਮਤ ਹੋ ਜਾਂਦੇ ਨੇ। ਉਹਦੇ ਅੱਗੇ ਕਈ ਤਜਵੀਜ਼ਾਂ ਰੱਖੀਆਂ ਜਾਂਦੀਆਂ ਨੇ, ਜਿਨ੍ਹਾਂ ਤਜਵੀਜ਼ਾਂ ਦੇ ਵਿੱਚ ਸ਼ੇਰ ਸਿੰਘ ਨੂੰ ਕੋਈ ਨਾ ਕੋਈ ਤਾਕਤ ਦਿੱਤੀ ਜਾਂਦੀ ਆ।
ਚੰਦ ਕੌਰ ਦੇ ਅੱਗੇ ਸ਼ੇਰ ਸਿੰਘ ਨਾਲ ਵਿਆਹ ਕਰਾਉਣ ਦੀ ਤਜਵੀਜ਼ ਵੀ ਰੱਖੀ ਜਾਂਦੀ ਆ, ਪਰ ਰਾਣੀ ਇਹ ਸਾਰੀਆਂ ਤਜਵੀਜ਼ਾਂ ਨੂੰ ਬੁਰੀ ਤਰ੍ਹਾਂ ਰੱਦ ਕਰ ਦਿੰਦੀ ਆ ਅਤੇ ਸ਼ੇਰ ਸਿੰਘ ਨੂੰ ਲਲਾਰੀ ਦਾ ਪੁੱਤਰ ਕਹਿ ਕੇ ਉਸ ਦੀ ਬੇਇੱਜ਼ਤੀ ਵੀ ਕਰਦੀ ਆ, ਕਿਉਂਕਿ ਉਹਦਾ ਇਹ ਕਹਿਣਾ ਸੀਗਾ ਕਿ ਜਦੋਂ ਮਹਿਤਾਬ ਕੌਰ ਤੇ ਰਣਜੀਤ ਸਿੰਘ ਦੇ ਸੰਬੰਧ ਹੀ ਨਹੀਂ ਪੂਰੇ ਸਹੀ ਸੀ, ਫਿਰ ਸ਼ੇਰ ਸਿੰਘ ਰਣਜੀਤ ਸਿੰਘ ਦਾ ਪੁੱਤਰ ਕਿਵੇਂ ਹੋ ਸਕਦਾ? ਇਹ ਮਹਿਤਾਬ ਕੌਰ ਨੇ ਕਿਸੇ ਹੋਰ ਦਾ ਪੁੱਤਰ ਗੋਦ ਲੈ ਕੇ ਰਣਜੀਤ ਸਿੰਘ ਦਾ ਪੁੱਤਰ ਐਲਾਨ ਕੀਤਾ ਹੋਇਆ। ਅਖੀਰ ਸ਼ੇਰ ਸਿੰਘ ਵਾਪਸ ਬਟਾਲੇ ਚਲਾ ਜਾਂਦਾ ਅਤੇ ਚੰਦ ਕੌਰ ਪੰਜਾਬ ਦੀ ਲਾਹੌਰ ਦਰਬਾਰ ਦੀ ਪਹਿਲੀ ਮਹਿਲਾ ਬਾਦਸ਼ਾਹ ਬਣਦੀ ਆ। 72 ਦਿਨ ਉਹ ਰਾਜ ਕਰਦੀ ਆ, ਪਰ ਉਸ ਦੇ ਰਾਜ ਦੇ ਵਿੱਚ ਸਭ ਕੁਝ ਉਥਲ-ਪੁਥਲ ਹੋ ਜਾਂਦਾ। ਉਸ ਦਾ ਪ੍ਰਧਾਨ ਮੰਤਰੀ ਬਣ ਕੇ ਵਿਚਰਦਾ ਅਤਰ ਸਿੰਘ ਸੰਧਾਵਾਲੀਆ। ਬਹੁਤੇ ਸਰਦਾਰ ਉਸ ਨੂੰ ਪਸੰਦ ਨਹੀਂ ਕਰਦੇ, ਕਿਉਂਕਿ ਇੱਕ ਤਾਂ ਉਸ ਨੂੰ ਉਹ ਔਰਤ ਹੋਣ ਕਰਕੇ ਪਸੰਦ ਨਹੀਂ ਕਰਦੇ, ਦੂਸਰਾ ਮਾਈ ਚੰਦ ਕੌਰ ਨੂੰ ਬਦਜ਼ਬਾਨ ਔਰਤ ਮੰਨਿਆ ਜਾਂਦਾ, ਜਿਸ ਕਾਰਨ ਬਹੁਤੇ ਸਰਦਾਰ ਦਰਬਾਰ ਦੇ ਵਿੱਚੋਂ ਛੁੱਟੀ ਲੈ ਕੇ ਚਲੇ ਜਾਂਦੇ ਨੇ। ਸ਼ਾਮ ਸਿੰਘ ਅਟਾਰੀ ਵਾਲੇ, ਮਜੀਠੀਏ ਸਰਦਾਰ, ਇੱਥੋਂ ਕਿ ਰਾਜਾ ਧਿਆਨ ਸਿੰਘ ਵੀ ਛੁੱਟੀ ਲੈ ਕੇ ਚਲਾ ਜਾਂਦਾ। ਇਹਨਾਂ 72 ਦਿਨਾਂ ਦੇ ਰਾਜ ਦੇ ਵਿੱਚ ਕਾਫੀ ਉਥਲ-ਪੁਥਲ ਮੱਚਦੀ ਆ। ਅਖੀਰ ਰਾਣੀ ਚੰਦ ਕੌਰ ਧਿਆਨ ਸਿੰਘ ਨੂੰ ਦੁਬਾਰਾ ਚਿੱਠੀ ਲਿਖਦੀ ਆ ਕਿ ਆ ਕੇ ਤੁਸੀਂ ਮੁੱਖ ਮੰਤਰੀ ਦੀ, ਪ੍ਰਧਾਨ ਮੰਤਰੀ ਦੀ ਕੁਰਸੀ ਸੰਭਾਲੋ, ਪਰ ਰਾਜਾ ਧਿਆਨ ਸਿੰਘ ਆਪ ਆਉਣ ਦੀ ਥਾਂ ਤੇ ਕੁੰਵਰ ਸ਼ੇਰ ਸਿੰਘ ਨੂੰ ਚਿੱਠੀ ਲਿਖਦਾ। ਇਸ ਸਮੇਂ ਦੇ ਵਿੱਚ ਧਿਆਨ ਸਿੰਘ ਪੂਰੀ ਪਲਾਨਿੰਗ ਕਰਦਾ, ਫੌਜਾਂ ਨੂੰ ਆਪਣੇ ਪ੍ਰਭਾਵ 'ਚ ਕਰਦਾ ਅਤੇ ਸ਼ੇਰ ਸਿੰਘ ਨੂੰ ਕਹਿ ਕੇ ਰੱਖਦਾ ਕਿ ਤਿਆਰ ਰਹੀਂ, ਕਿਸੇ ਵੀ ਸਮੇਂ ਦੁਬਾਰੇ ਜਾਣਾ ਪੈ ਸਕਦਾ। ਇਸ ਸਮੇਂ ਦਰਬਾਰ ਦੇ ਵਿੱਚ ਦੋ ਤਿੰਨ ਚੀਜ਼ਾਂ ਨਵੀਆਂ ਉੱਭਰ ਕੇ ਆਉਂਦੀਆਂ ਨੇ। ਇੱਕ, ਸਾਰੇ ਧੜੇ ਫੌਜਾਂ ਨੂੰ ਵੱਧ ਤੋਂ ਵੱਧ ਪੈਸਾ ਦੇ ਕੇ ਆਪਣੇ ਵੱਲ ਕਰਨ ਦੀ ਕੋਸ਼ਿਸ਼ ਕਰਦੇ ਨੇ। ਉਹਨਾਂ ਨੂੰ ਤਨਖਾਹਾਂ ਵਧਾਉਣ ਦਾ, ਇਨਾਮਾਂ ਦੇ ਲਾਲਚ ਦਿੱਤੇ ਜਾਂਦੇ ਨੇ, ਜਿਸ ਕਰਕੇ ਫੌਜਾਂ ਦੇ ਵਿੱਚ ਕਰਪਸ਼ਨ ਫੈਲਣੀ ਸ਼ੁਰੂ ਹੋ ਜਾਂਦੀ ਆ। ਦੂਸਰਾ, ਇਸ ਸਮੇਂ ਦੌਰਾਨ ਪਹਿਲੀ ਵਾਰ ਰਾਣੀ ਚੰਦ ਕੌਰ ਵੱਲੋਂ ਅੰਗਰੇਜ਼ਾਂ ਤੋਂ ਮਦਦ ਮੰਗ ਕੇ ਉਹਨਾਂ ਨੂੰ ਸਿੱਖ ਰਾਜ ਦਾ ਇੱਕ ਏਰੀਆ, ਇੱਕ ਇਲਾਕਾ ਮਦਦ ਦੇ ਸ਼ੁਕਰਾਨੇ ਵਜੋਂ ਦੇਣ ਦਾ ਪ੍ਰਸਤਾਵ ਭੇਜਿਆ ਜਾਊਗਾ। ਧਿਆਨ ਸਿੰਘ ਦੇ ਇਸ਼ਾਰੇ ਤੋਂ ਬਾਅਦ ਕੁੰਵਰ ਸ਼ੇਰ ਸਿੰਘ ਆਪਣੇ 300 ਸਿਪਾਹੀਆਂ ਨੂੰ ਨਾਲ ਲੈ ਕੇ ਲਾਹੌਰ ਸ਼ਹਿਰ ਤੋਂ 7-8 ਕਿਲੋਮੀਟਰ ਦੂਰ ਆਪਣਾ ਡੇਰਾ ਲਾ ਲੈਂਦਾ, ਜਿੱਥੇ ਆ ਕੇ ਵੱਡੇ ਵੱਡੇ ਸਰਦਾਰ ਅਤੇ ਜਰਨੈਲ ਉਸ ਦੇ ਨਾਲ ਮਿਲਣਾ ਸ਼ੁਰੂ ਕਰ ਦਿੰਦੇ ਨੇ। ਅਖੀਰ ਛੇਤੀ ਉਹ ਉਸ ਦੀ 300 ਦੀ ਫੌਜ ਦੀ ਗਿਣਤੀ 26,000 ਫੌਜ ਅਤੇ 8000 ਘੋੜਸਵਾਰਾਂ ਦੇ ਵਿੱਚ ਬਦਲ ਜਾਂਦੀ ਆ। ਤੋਪਾਂ ਉਸ ਦੇ ਕੋਲ ਆ ਜਾਂਦੀਆਂ ਨੇ। ਰਾਣੀ ਚੰਦ ਕੌਰ ਦੇ ਕੋਲ ਕਿਲ੍ਹੇ ਦੇ ਵਿੱਚ ਸਿਰਫ 5000 ਫੌਜੀ ਰਹਿ ਜਾਂਦੇ ਨੇ। ਰਾਣੀ ਚੰਦ ਕੌਰ ਆਪਣੀ ਮਦਦ ਵਾਸਤੇ ਗੁਲਾਬ ਸਿੰਘ ਡੋਗਰੇ ਨੂੰ ਬੁਲਾਉਂਦੀ ਆ। ਇੱਕ ਉੱਪਰੋਂ ਦੇਖਣ ਨੂੰ ਭਾਵੇਂ ਸਾਰਿਆਂ ਨੂੰ ਇਹ ਲੱਗਦਾ ਕਿ ਡੋਗਰੇ ਇਕੱਠੇ ਨੇ, ਇੱਕ ਮਤ ਨੇ, ਪਰ ਡੋਗਰਿਆਂ ਦੇ ਵੀ ਆਪੋ ਆਪਣੇ ਹਿੱਤ ਨੇ। ਉੱਦਾਂ ਸਿੱਖ ਸਰਦਾਰਾਂ ਦੇ ਖਿਲਾਫ ਭਾਵੇਂ ਇਹ ਇਕੱਠੇ ਰਹਿੰਦੇ ਨੇ, ਪਰ ਇੱਕ ਦੂਜੇ ਦੇ ਨਾਲ ਖਾਰ ਵੀ ਖਾਂਦੇ ਨੇ। ਅਗਲੀਆਂ ਵੀਡੀਓਜ਼ ਦੇ ਵਿੱਚ ਤੁਸੀਂ ਦੇਖੋਗੇ ਕਿ ਧਿਆਨ ਸਿੰਘ ਡੋਗਰੇ ਦੇ ਪੁੱਤਰ ਹੀਰਾ ਸਿੰਘ ਦੇ ਹੱਥੋਂ ਸੁਚੇਤ ਸਿੰਘ ਡੋਗਰੇ ਦਾ ਕਤਲ ਹੋ ਜਾਂਦਾ ਅਤੇ ਗੁਲਾਬ ਸਿੰਘ ਡੋਗਰਾ ਵੀ ਚਾਹੁੰਦਾ ਹੁੰਦਾ ਕਿ ਮੈਂ ਲਾਹੌਰ ਦਰਬਾਰ ਦੇ ਵਿੱਚ ਆਪਣੇ ਪੈਰ ਹੀਰਾ ਸਿੰਘ ਦੇ ਮੁਕਾਬਲੇ ਪੱਕੇ ਕਰਾਂ। ਰਾਣੀ ਚੰਦ ਕੌਰ ਦੀ ਮਦਦ ਤੇ ਆਉਣ ਤੋਂ ਬਾਅਦ ਗੁਲਾਬ ਸਿੰਘ ਫੌਜਾਂ ਨੂੰ 4 ਮਹੀਨਿਆਂ ਦੀ ਐਡਵਾਂਸ ਤਨਖਾਹ ਦੇਣ ਤੋਂ ਇਲਾਵਾ ਉਹਨਾਂ ਨੂੰ ਇਨਾਮਾਂ ਦੀ ਬਾਰਿਸ਼ ਕਰ ਦਿੰਦਾ ਅਤੇ ਸ਼ਹਿਰ ਦੇ ਵਿੱਚ ਮਹਾਜਨਾਂ ਨੂੰ ਇਹ ਐਲਾਨ ਕਰਾ ਦਿੰਦਾ ਕਿ ਕੋਈ ਵੀ ਸ਼ੇਰ ਸਿੰਘ ਨੂੰ ਉਧਾਰ ਪੈਸਾ ਨਾ ਦੇਵੇ। ਦੂਜੇ ਪਾਸੇ ਸ਼ੇਰ ਸਿੰਘ ਐਲਾਨ ਕਰ ਦਿੰਦਾ ਕਿ ਜੇ ਮੈਂ ਮਹਾਰਾਜਾ ਬਣਦਾ ਤਾਂ ਸਾਰੇ ਸਿਪਾਹੀਆਂ ਦੀ 1 ਰੁਪਿਆ ਮਹੀਨਾ ਪੱਕੇ ਤੌਰ ਤੇ ਤਨਖਾਹ ਵਧਾ ਦੇਵਾਂਗਾ। ਗੁਲਾਬ ਸਿੰਘ ਨੇ 3 ਲੱਖ ਰੁਪਈਆ ਫੌਜ ਦੇ ਵਿੱਚ ਵੰਡਿਆ ਅਤੇ ਸ਼ੇਰ ਸਿੰਘ ਨੇ ਉਸ ਸਮੇਂ 5 ਲੱਖ ਰੁਪਈਆ ਫੌਜ ਦੇ ਵਿੱਚ ਵੰਡਿਆ। ਫੌਜ ਦੇ ਦੋਹੇ ਹੱਥਾਂ ਦੇ ਵਿੱਚ ਲੱਡੂ ਹੁੰਦੇ ਨੇ, ਬਹੁਤੇ ਫੌਜੀ ਦੋਹੇ ਪਾਸਿਓਂ ਪੈਸਾ ਲੈ ਜਾਂਦੇ ਨੇ। ਇਸ ਸਮੇਂ ਫੌਜ ਦੇ ਵਿੱਚ ਕਰਪਸ਼ਨ ਸ਼ੁਰੂ ਹੁੰਦੀ ਆ। 18 ਤਰੀਕ ਨੂੰ ਸ਼ੇਰ ਸਿੰਘ ਲਾਹੌਰ ਕਿਲੇ ਦੇ ਉੱਪਰ ਹਮਲਾ ਕਰ ਦਿੰਦਾ। ਰਾਣੀ ਦੀ ਹਾਲਤ ਲਗਾਤਾਰ ਕਮਜ਼ੋਰ ਹੁੰਦੀ ਹੈ, ਜਿਸ ਕਰਕੇ ਉਹ ਅਜੀਤ ਸਿੰਘ ਸੰਧਾਵਾਲੀਏ ਨੂੰ ਅੰਗਰੇਜ਼ਾਂ ਦੇ ਕੋਲ ਮਦਦ ਵਾਸਤੇ ਭੇਜਦੀ ਆ ਤੇ ਅੰਗਰੇਜ਼ਾਂ ਨੂੰ ਇਹ ਭਰੋਸਾ ਦਿੰਦੀ ਆ ਕਿ ਜੇ ਤੁਸੀਂ ਮੇਰੀ ਮਦਦ ਕਰਦੇ ਹੋ ਤਾਂ ਮੈਂ ਸਤਲੁਜ ਤੋਂ ਪਾਰ ਵਾਲਾ ਲਾਹੌਰ ਦਰਬਾਰ ਦਾ ਇਲਾਕਾ ਤੁਹਾਨੂੰ ਛੱਡ ਦੇਵਾਂਗੀ। ਕੁਝ ਵਿਦਵਾਨ ਇਹ ਵੀ ਕਹਿੰਦੇ ਨੇ ਕਿ ਰਾਣੀ ਚੰਦ ਕੌਰ ਅੰਗਰੇਜ਼ਾਂ ਨੂੰ ਸਾਲਾਨਾ ਪੱਕਾ ਚੰਦਾ ਦੇਣ ਦਾ ਵਾਅਦਾ ਵੀ ਕਰਦੀ ਆ। ਇਹ ਇੱਥੇ ਪਹਿਲੀ ਵਾਰ ਹੁੰਦਾ ਤੇ ਅਜੀਤ ਸਿੰਘ ਸੰਧਾਵਾਲੀਆ ਪਹਿਲਾ ਵਿਅਕਤੀ ਸੀ ਜਿਹੜਾ ਅੰਗਰੇਜ਼ਾਂ ਦੇ ਕੋਲ ਮਦਦ ਵਾਸਤੇ ਗਿਆ ਅਤੇ ਚੰਦ ਕੌਰ ਪਹਿਲੀ ਸ਼ਾਸਕ ਸੀ ਜਿਹਨੇ ਅੰਗਰੇਜ਼ਾਂ ਤੋਂ ਇਸ ਤਰ੍ਹਾਂ ਦੀ ਮਦਦ ਮੰਗੀ। ਸਿੱਖ ਦਰਬਾਰ ਦੀ ਪਹਿਲੀ ਸ਼ਾਸਕ ਸੀਗੀ। ਅੰਗਰੇਜ਼ ਅਫਗਾਨਿਸਤਾਨ ਦੇ ਵਿੱਚ ਬੁਰੀ ਤਰ੍ਹਾਂ ਫਸੇ ਹੋਣ ਕਾਰਨ ਸਾਫ਼ ਜਵਾਬ ਦੇ ਦਿੰਦੇ ਨੇ। ਇਸ ਤੋਂ ਬਾਅਦ ਮਾਈ ਚੰਦ ਕੌਰ ਦੇ ਕੋਲ ਧਿਆਨ ਸਿੰਘ ਦੀ ਪ੍ਰਪੋਜ਼ਲ ਮੰਨਣ ਤੋਂ ਬਿਨਾਂ ਹੋਰ ਕੋਈ ਚਾਰਾ ਨਹੀਂ ਬਚਦਾ। ਅਖੀਰ ਉਹ ਧਿਆਨ ਸਿੰਘ ਦੀ ਗੱਲ ਮੰਨ ਕੇ ਹਥਿਆਰ ਸੁੱਟ ਦਿੰਦੀ ਆ ਤੇ ਦੋਨਾਂ ਧਿਰਾਂ ਦੇ ਵਿੱਚ ਇੱਕ ਸੰਧੀ ਹੁੰਦੀ ਹੈ, ਜਿਸ ਦੇ ਤਹਿਤ ਇਹ ਕਿਹਾ ਜਾਂਦਾ ਕਿ ਸ਼ੇਰ ਸਿੰਘ ਪੰਜਾਬ ਦਾ ਅਗਲਾ ਮਹਾਰਾਜਾ ਹੋਊਗਾ ਅਤੇ ਚੰਦ ਕੌਰ ਸੱਤਾ ਦੇ ਉੱਪਰ ਕੋਈ ਵੀ ਦਾਅਵਾ ਪੇਸ਼ ਨਹੀਂ ਕਰੂਗੀ। ਦੂਸਰਾ, ਸ਼ੇਰ ਸਿੰਘ ਚੰਦ ਕੌਰ ਨੂੰ ਖੜਕ ਸਿੰਘ ਦੀ ਵਿਧਵਾ ਹੋਣ ਦਾ ਪੂਰਾ ਮਾਣ ਦੇਊਗਾ ਅਤੇ ਉਸ ਨੂੰ 9 ਲੱਖ ਦੀ ਜਗੀਰ ਦਿੱਤੀ ਜਾਊਗੀ। ਤੀਸਰਾ, ਦਰਬਾਰ ਕਿਲੇ ਦੇ ਵਿੱਚ ਬੰਦ ਲੋਕਾਂ ਨੂੰ ਪੂਰੀ ਸ਼ਾਂਤੀ ਦੇ ਨਾਲ ਨਿਕਲਣ ਦਿੱਤਾ ਜਾਊਗਾ, ਕੋਈ ਵੀ ਬਦਲਾ ਲਊ ਕਾਰਵਾਈ ਨਹੀਂ ਹੋਊਗੀ। ਸੰਧੀ ਦੇ ਵਿੱਚ ਇਹ ਵੀ ਲਿਖਿਆ ਜਾਂਦਾ ਕਿ ਰਾਣੀ ਦੀ ਜਗੀਰ ਦਾ ਜਿਹੜਾ ਮੁਖਤਿਆਰ ਆ ਉਹ ਰਾਜਾ ਗੁਲਾਬ ਸਿੰਘ ਹੋਵੇਗਾ। ਇਸੇ ਸੰਧੀ ਦਾ ਆਸਰਾ ਲੈ ਕੇ ਰਾਣੀ ਚੰਦ ਕੌਰ ਦਾ ਸਮਾਨ ਲੈ ਕੇ ਜਾਣ ਦੇ ਬਹਾਨੇ ਗੁਲਾਬ ਸਿੰਘ ਡੋਗਰਾ ਲਾਹੌਰ ਦਰਬਾਰ ਦਾ ਸਾਰਾ ਖਜ਼ਾਨਾ ਗੱਡਿਆਂ ਦੇ ਵਿੱਚ ਭਰ ਕੇ ਜੰਮੂ ਲੈ ਜਾਂਦਾ। ਸ਼ੇਰ ਸਿੰਘ ਨੂੰ ਖਾਲੀ ਖਜ਼ਾਨਾ ਮਿਲਦਾ, ਜਿਸ ਦੇ ਵਿੱਚ ਸਿਰਫ ਤੇ ਸਿਰਫ ਕੋਹਿਨੂਰ ਹੀਰਾ ਬਾਕੀ ਬਚਿਆ ਹੁੰਦਾ। 20 ਜਨਵਰੀ 1841 ਨੂੰ ਸ਼ੇਰ ਸਿੰਘ ਪੰਜਾਬ ਦਾ ਅਗਲਾ ਮਹਾਰਾਜਾ ਬਣਦਾ।
ਉਹਨੂੰ ਵਿਰਾਸਤ ਦੇ ਵਿੱਚ ਖਾਲੀ ਖਜ਼ਾਨਾ ਮਿਲਦਾ, ਫੌਜਾਂ ਦੇ ਨਾਲ ਕੀਤੇ ਹੋਏ ਆਪਣੇ ਵਾਅਦੇ ਉਹ ਪੂਰੇ ਨਹੀਂ ਕਰ ਸਕਦਾ, ਫੌਜਾਂ ਉਸ ਤੋਂ ਬਾਗੀ ਹੋ ਜਾਂਦੀਆਂ ਨੇ, ਫੌਜਾਂ ਸ਼ਹਿਰ ਦੇ ਵਿੱਚ ਲੁੱਟਮਾਰ ਸ਼ੁਰੂ ਕਰ ਦਿੰਦੀਆਂ ਨੇ, ਸ਼ਹਿਰ ਦੇ ਵਿੱਚ ਕਤਲੇਆਮ ਸ਼ੁਰੂ ਕਰ ਦਿੰਦੀਆਂ ਨੇ, ਆਪਣੇ ਅਫਸਰਾਂ ਨੂੰ ਮਾਰਨਾ ਸ਼ੁਰੂ ਕਰ ਦਿੰਦੀਆਂ ਨੇ, ਕਿਉਂਕਿ ਫੌਜ ਇਹ ਆਰੋਪ ਲਾਉਂਦੀ ਆ ਕਿ ਸਾਡੇ ਭ੍ਰਿਸ਼ਟ ਅਫਸਰ ਸਾਡੀਆਂ ਤਨਖਾਹਾਂ ਖਾ ਗਏ। ਪਰ ਹਾਲਾਤ ਇੱਥੋਂ ਤੱਕ ਪਹੁੰਚ ਜਾਂਦੇ ਨੇ ਕਿ ਫੌਜ ਮਹਾਰਾਜਾ ਸ਼ੇਰ ਸਿੰਘ ਨੂੰ ਗੱਦੀ ਤੋਂ ਲਾਹੁਣ ਦੀ ਧਮਕੀ ਵੀ ਦੇ ਦਿੰਦੀ ਆ। ਇੱਕ ਮੀਟਿੰਗ ਦੇ ਵਿੱਚ ਕਾਫੀ ਗਹਿਮਾ ਗਹਿਮੀ ਹੁੰਦੀ ਆ ਤੇ ਮਹਾਰਾਜਾ ਸ਼ੇਰ ਸਿੰਘ ਇੱਕ ਤਰ੍ਹਾਂ ਨਾਲ ਹੱਥ ਖੜੇ ਕਰ ਦਿੰਦਾ ਤੇ ਫੌਜ ਨੂੰ ਕਹਿ ਦਿੰਦਾ ਕਿ ਆਪਣਾ ਪ੍ਰਬੰਧ ਆਪ ਕਰੋ। ਪਰ ਬਾਅਦ ਦੇ ਵਿੱਚ ਕਿਸੇ ਤਰ੍ਹਾਂ ਨਾਲ ਉਹ ਫੌਜ ਨੂੰ ਕਾਬੂ ਦੇ ਵਿੱਚ ਕਰਨ ਦੇ ਵਿੱਚ ਸਫਲ ਹੋ ਜਾਂਦਾ। ਫੌਜ ਨੂੰ ਇਹ ਕਹਿੰਦਾ ਹੈਗਾ ਕਿ ਅੰਗਰੇਜ਼ ਖਾਲਸਾ ਰਾਜ ਨੂੰ ਦੱਬਣ ਨੂੰ ਫਿਰਦੇ ਨੇ, ਮੈਂ ਅੰਗਰੇਜ਼ਾਂ ਦੇ ਵਿੱਚ ਘਿਰਿਆ ਹੋਇਆ, ਮੇਰੀ ਮਦਦ ਕਰੋ। ਕਿਵੇਂ ਨਾ ਕਿਵੇਂ ਕਰਕੇ ਉਹ ਫੌਜ ਦੇ ਵਿੱਚ ਡਿਸਪਲਿਨ ਬਣਾਉਣ ਦੇ ਵਿੱਚ ਕਾਬੂ ਹੋ ਜਾਂਦਾ। ਸ਼ੇਰ ਸਿੰਘ ਦੇ ਰਾਜ ਦੇ ਵਿੱਚ ਦੋ ਵੱਡੀਆਂ ਪ੍ਰਾਪਤੀਆਂ ਸ਼ੇਰ ਸਿੰਘ ਦੀਆਂ ਰਹਿੰਦੀਆਂ ਨੇ। ਇੱਕ, ਜਦੋਂ ਅਫਗਾਨਿਸਤਾਨ ਦੇ ਵਿੱਚ ਅੰਗਰੇਜ਼ ਬੁਰੀ ਤਰ੍ਹਾਂ ਫਸੇ ਹੁੰਦੇ ਨੇ ਤਾਂ ਸ਼ੇਰ ਸਿੰਘ ਉਹਨਾਂ ਨੂੰ ਵਾਪਸ ਆਉਣ ਦਾ ਰਸਤਾ ਦਿੰਦਾ, ਭਾਵੇਂ ਉਹਦੇ ਦਰਬਾਰੀ ਸਹਿਮਤ ਨਹੀਂ ਹੁੰਦੇ, ਫਿਰ ਵੀ ਸ਼ੇਰ ਸਿੰਘ ਰਸਤਾ ਦਿੰਦਾ, ਜਿਸ ਕਰਕੇ ਅੰਗਰੇਜ਼ ਉਸ ਨੂੰ ਪੂਰੀ ਮਾਨਤਾ ਦਿੰਦੇ ਨੇ ਅਤੇ ਉਸ ਦੇ ਖਿਲਾਫ ਗੁਲਾਬ ਸਿੰਘ ਡੋਗਰੇ ਦੀਆਂ ਅਤੇ ਸੰਧਾਵਾਲੀਏ ਦੀਆਂ ਸਾਜ਼ਿਸ਼ਾਂ ਨੂੰ ਇੱਕ ਤਰ੍ਹਾਂ ਨਾਲ ਨੱਥ ਪੈ ਜਾਂਦੀ ਆ। ਦੂਸਰਾ, ਮਹਾਰਾਜਾ ਸ਼ੇਰ ਸਿੰਘ ਅਫਗਾਨਿਸਤਾਨ ਦੇ ਨਵੇਂ ਸ਼ਾਸਕ ਦੇ ਨਾਲ ਅੰਗਰੇਜ਼ਾਂ ਤੋਂ ਵੱਖਰੀ ਇੱਕ ਸੰਧੀ ਕਰਦਾ, ਜਿਸ ਦੇ ਨਾਲ ਉਹ ਅੰਗਰੇਜ਼ਾਂ ਵਾਲੇ ਪਾਸਿਓਂ ਵੀ ਸੇਫ ਹੋ ਜਾਂਦਾ। ਅਖੀਰ ਸ਼ੇਰ ਸਿੰਘ ਦੇ ਵਿਵਹਾਰ ਨੂੰ ਦੇਖ ਕੇ ਰਾਣੀ ਚੰਦ ਕੌਰ ਵੀ ਉਸ ਦੇ ਨਾਲ ਵਿਆਹ ਕਰਾਉਣ ਵਾਸਤੇ ਸਹਿਮਤ ਹੋ ਜਾਂਦੀ ਆ, ਪਰ ਡੋਗਰੇ ਗੁਲਾਬ ਸਿੰਘ ਡੋਗਰਾ ਇਹ ਕਿਸੇ ਵੀ ਕੀਮਤ ਤੇ ਨਹੀਂ ਚਾਹੁੰਦਾ ਹੁੰਦਾ, ਕਿਉਂਕਿ ਉਸ ਨੂੰ ਪਤਾ ਕਿ ਜੇ ਸ਼ੇਰ ਸਿੰਘ ਦਾ ਤੇ ਚੰਦ ਕੌਰ ਦਾ ਵਿਆਹ ਹੋ ਗਿਆ ਤਾਂ ਜਿੰਨਾ ਲਾਹੌਰ ਦਰਬਾਰ ਚੋਂ ਮੈਂ ਖਜ਼ਾਨਾ ਲੈ ਕੇ ਆਇਆ, ਜਿਸ ਨੂੰ ਮੈਨੇ ਰਾਣੀ ਚੰਦ ਕੌਰ ਦੀ ਅਮਾਨਤ ਕਹਿ ਕੇ ਆਪਣੇ ਕੋਲ ਰੱਖਿਆ ਹੋਇਆ, ਉਹ ਸਾਰਾ ਮੈਨੂੰ ਵਾਪਸ ਕਰਨਾ ਪਊਗਾ। ਰਾਣੀ ਚੰਦ ਕੌਰ ਦੀ ਜਿੰਨੀ ਜਗੀਰ ਦਾ ਮੈਂ ਮੁਖਤਿਆਰ ਹਾਂ, ਜਿਹਦਾ ਮੈਂ ਸਾਰੀ ਕਮਾਈ ਖਾ ਰਿਹਾ, ਉਹ ਸਾਰੀ ਮੇਰੀ ਵਾਪਸ ਚਲੀ ਜਾਊਗੀ। ਇਸ ਕਰਕੇ ਉਹ ਇਹ ਵਿਆਹ ਤੁੜਵਾਉਣ ਦੀ ਕੋਸ਼ਿਸ਼ ਕਰਦਾ ਤੇ ਵਿਆਹ ਦਾ ਜਿਹੜਾ ਸਿਲਸਿਲਾ ਚੱਲਦਾ ਉਹਨੂੰ ਬ੍ਰੇਕ ਲੱਗ ਜਾਂਦੀ ਆ। ਇਸੇ ਸਮੇਂ ਦੇ ਦੌਰਾਨ ਕੁਝ ਸਿੱਖ ਵਿਦਵਾਨਾਂ ਵੱਲੋਂ ਕਹਿਣ ਦੇ ਉੱਤੇ, ਕੁਝ ਰਾਣੀ ਚੰਦ ਕੌਰ ਵੱਲੋਂ ਕਹਿਣ ਦੇ ਉੱਪਰ ਰਾਜਾ ਸ਼ੇਰ ਸਿੰਘ ਸੰਧਾਵਾਲੀਏ ਸਰਦਾਰਾਂ ਨੂੰ ਵਾਪਸ ਆਉਣ ਦਾ ਨਿਯੁਕਤਾ ਦਿੰਦਾ, ਕਿਉਂਕਿ ਸ਼ੇਰ ਸਿੰਘ ਇਹ ਸਮਝ ਚੁੱਕਿਆ ਹੁੰਦਾ ਕਿ ਡੋਗਰਿਆਂ ਦੇ ਮੁਕਾਬਲੇ ਇੱਕ ਬਰਾਬਰ ਦਾ ਧੜਾ ਜਿਹੜਾ ਉਹ ਦਰਬਾਰ ਦੇ ਵਿੱਚ ਹੋਣਾ ਚਾਹੀਦਾ। ਉਹ ਗੁਲਾਬ ਸਿੰਘ ਡੋਗਰੇ ਦੀਆਂ ਕਾਰਵਾਈਆਂ ਨੂੰ ਨੱਥ ਪਾਉਣ ਵਾਸਤੇ ਵੀ ਉਸ ਨੂੰ ਪੇਸ਼ ਹੋਣ ਵਾਸਤੇ ਚਿੱਠੀ ਦਿੰਦਾ, ਚਿੱਠੀ ਲਿਖਦਾ ਤੇ ਧਿਆਨ ਸਿੰਘ ਦੀ ਡਿਊਟੀ ਲਾਉਂਦਾ ਕਿ ਉਸ ਨੂੰ ਜਲਦੀ ਤੋਂ ਜਲਦੀ ਲੈ ਕੇ ਆ ਤੇ ਉਸ ਦੇ ਨਾਲ ਪੂਰਾ ਪਿਛਲੇ ਮੁਆਵਜ਼ੇ ਦਾ ਸਾਰਾ ਹਿਸਾਬ ਕਰਨਾ।
ਇਹਨਾਂ ਕਾਰਵਾਈਆਂ ਨੂੰ ਦੇਖ ਕੇ ਡੋਗਰੇ ਹਿੱਲ ਜਾਂਦੇ ਨੇ, ਕਿਉਂਕਿ ਡੋਗਰੇ ਇੰਨੇ ਸ਼ਾਤਰ ਨੇ ਸਿਆਸਤ ਦੇ ਵਿੱਚ, ਉਹ ਖੜੇ ਹੋਣ ਵਾਲੇ ਖਤਰੇ ਨੂੰ ਪਹਿਲਾਂ ਤੋਂ ਭਾਂਪ ਲੈਂਦੇ ਨੇ। ਉਹਨਾਂ ਨੇ ਮਹਿਸੂਸ ਕਰ ਲਿਆ ਕਿ ਇੱਕ ਵਾਰ ਸ਼ੇਰ ਸਿੰਘ ਦਾ ਵਿਆਹ ਚੰਦ ਕੌਰ ਨਾਲ ਹੋਣੋਂ ਰੁਕ ਗਿਆ, ਪਰ ਦੁਬਾਰਾ ਇਹਨੂੰ ਨਹੀਂ ਰੋਕਿਆ ਜਾਣਾ। ਜੇ ਸੰਦਾਵਾਲੀਏਸਰਦਾਰ ਵਾਪਸ ਆ ਗਏ ਤਾਂ ਇਸ ਤਿੱਕੜੀ ਨੇ ਸਾਡਾ ਪ੍ਰਭਾਵ ਖਤਮ ਕਰ ਦੇਣਾ। ਇਸੇ ਕਰਕੇ ਗੁਲਾਬ ਸਿੰਘ ਡੋਗਰਾ ਅਤੇ ਧਿਆਨ ਸਿੰਘ ਮਿਲ ਕੇ ਰਾਣੀ ਚੰਦ ਕੌਰ ਦਾ ਕਤਲ ਕਰਵਾ ਦਿੰਦੇ ਨੇ ਉਸੇ ਦੀਆਂ ਦਾਸੀਆਂ ਦੇ ਕੋਲੋਂ। ਜਿਨ੍ਹਾਂ ਦਾਸੀਆਂ ਨੇ ਰਾਣੀ ਚੰਦ ਕੌਰ ਦਾ ਕਤਲ ਕੀਤਾ ਹੁੰਦਾ, ਬਾਅਦ ਦੇ ਵਿੱਚ ਡੋਗਰਿਆਂ ਵੱਲੋਂ ਉਹਨਾਂ ਨੂੰ ਵੀ ਹੱਥ, ਪੈਰ, ਜੀਭ, ਨੱਕ ਵੱਢ ਕੇ ਕਤਲ ਕਰ ਦਿੱਤਾ ਜਾਂਦਾ। ਇਸ ਤੋਂ ਬਾਅਦ ਮਹਾਰਾਜਾ ਸ਼ੇਰ ਸਿੰਘ ਸੰਧਾਵਾਲੀਆਂ ਨੂੰ ਵਾਪਸ ਦਰਬਾਰ ਦੇ ਵਿੱਚ ਬੁਲਾਉਂਦਾ ਅਤੇ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਦੇ ਵਿੱਚ ਕਸਮਾਂ ਖਾਧੀਆਂ ਜਾਂਦੀਆਂ ਨੇ ਕਿ ਇੱਕ ਦੂਜੇ ਦੇ ਪ੍ਰਤੀ ਵਫਾਦਾਰ ਰਹਾਂਗੇ, ਕਿਉਂਕਿ ਸੰਧਾਵਾਲੀਏ ਜਿਹੜੇ ਸਰਦਾਰ ਨੇ ਉਹ ਮਹਾਰਾਜਾ ਰਣਜੀਤ ਸਿੰਘ ਦੇ ਪਰਿਵਾਰ ਦੇ ਪਿਛੋਕੜ ਚੋਂ ਹੀ ਨੇ। ਮਹਾਰਾਜਾ ਰਣਜੀਤ ਸਿੰਘ ਦਾ ਪੜਦਾਦਾ ਨੌਦ ਸਿੰਘ ਅਤੇ ਅਤਰ ਸਿੰਘ ਸੰਧਾਵਾਲੀਏ ਦਾ ਪੜਦਾਦਾ ਚੰਦ ਸਿੰਘ ਦੋਹੇ ਸਕੇ ਭਰਾ ਸੀ। ਇਸ ਤਰ੍ਹਾਂ ਇਹਨਾਂ ਦੋਹਾਂ ਦਾ ਆਪਸ ਦੇ ਵਿੱਚ ਪਿਛੋਕੜ ਮਿਲਦਾ। ਸੰਧਾਵਾਲੀਏ ਵਾਪਸ ਆਉਂਦੇ ਨੇ, ਇਹਨਾਂ ਨੂੰ ਇਹਨਾਂ ਦੀਆਂ ਜਗੀਰਾਂ ਦੇ ਉੱਪਰ ਬਹਾਲ ਕਰ ਦਿੱਤਾ ਜਾਂਦਾ। ਮਹਾਰਾਜਾ ਸ਼ੇਰ ਸਿੰਘ ਦੀ ਇਹ ਬਹੁਤ ਵੱਡੀ ਖੂਬੀ ਸੀ ਕਿ ਉਹ ਕਿਸੇ ਤੇ ਵੀ ਬਦਲਾ ਲਊ ਕਾਰਵਾਈ ਨਹੀਂ ਕਰਦਾ ਸੀ ਅਤੇ ਪੁਰਾਣੀਆਂ ਗੱਲਾਂ ਨੂੰ ਭੁਲਾ ਕੇ ਅੱਗੇ ਵਧਣ ਦੇ ਵਿੱਚ ਯਕੀਨ ਕਰਦਾ ਸੀ। ਭਾਵੇਂ ਉਹਨਾਂ ਬਾਰੇ ਕੁਝ ਵਿਦਵਾਨ ਇਹ ਲਿਖਦੇ ਨੇ ਕਿ ਸ਼ੇਰ ਸਿੰਘ ਨੂੰ ਸ਼ਿਕਾਰ ਖੇਡਣ ਦੀ, ਸ਼ੌਕੀਨੀ ਲਾਉਣ ਦੀ, ਸ਼ਰਾਬ ਪੀਣ ਦੀ, ਨਾਚ ਦੇਖਣ ਦੀ ਆਦਤ ਸੀਗੀ। ਉਹਨਾਂ ਨੂੰ ਆਪਣੇ ਆਪਣੇ ਦਰਬਾਰ ਨਾਲੋਂ ਵੱਧ ਵਿਦੇਸ਼ਾਂ ਵਿੱਚ ਬਣ ਰਹੇ ਪਰਫਿਊਮਾਂ ਦੀ ਵੱਧ ਜਾਣਕਾਰੀ ਹੁੰਦੀ ਸੀ। ਪਰ ਉਹਨਾਂ ਦੀ ਇੱਕ ਖਾਸ ਗੱਲ ਸੀ ਕਿ ਉਹ ਕਿਸੇ ਨੂੰ ਵੀ ਮਾਫ ਕਰ ਦਿੰਦਾ ਸੀ। ਇਹੀ ਕਾਰਨ ਸੀ ਕਿ ਉਹ ਇੰਨੇ ਮਿਲਾਪੜੇ ਸੁਭਾਅ ਦਾ ਸੀ ਕਿ ਸ਼ੇਰ ਸਿੰਘ ਨੇ ਡਿੱਗੇ ਹੋਏ ਰਾਜ ਨੂੰ ਪੂਰੀ ਤਰ੍ਹਾਂ ਖੜਾ ਕਰ ਦਿੱਤਾ। ਇਸੇ ਸੁਭਾਅ ਕਾਰਨ ਮਹਾਰਾਜਾ ਸ਼ੇਰ ਸਿੰਘ ਨੇ ਸੰਧਾਵਾਲੀਆਂ ਨੂੰ ਵਾਪਸ ਬੁਲਾ ਕੇ ਉਹਨਾਂ ਦੇ ਜਗੀਰਾਂ ਬਹਾਲ ਕਰਕੇ ਉਹਨਾਂ ਨੂੰ ਮਾਫ ਕਰ ਦਿੱਤਾ। ਪਰ ਇਹੀ ਸੰਧਾਵਾਲੀਏ ਸੀਗੇ ਜਿਹੜੇ ਸਿੱਖ ਰਾਜ ਦੀਆਂ ਜੜ੍ਹਾਂ ਦੇ ਵਿੱਚ ਬੈਠ ਗਏ। ਜਿੰਨੀ ਗਦਾਰੀ ਸੰਧਾਵਾਲੀਏ ਸਰਦਾਰਾਂ ਨੇ ਕੀਤੀ, ਜਿੱਡਾ ਧਰੋਹ ਸੰਧਾਵਾਲੀਏ ਸਰਦਾਰਾਂ ਨੇ ਕਮਾਇਆ, ਇੰਨਾ ਸਿੱਖ ਇਤਿਹਾਸ ਦੇ ਵਿੱਚ ਕਿਸੇ ਨੇ ਵੀ ਨਹੀਂ ਕਮਾਇਆ ਹੋਣਾ। ਜਿਸ ਸ਼ੇਰ ਸਿੰਘ ਨੇ ਉਹਨਾਂ ਨੂੰ ਅੰਗਰੇਜ਼ਾਂ ਦੇ ਰਾਜ ਦੇ ਵਿੱਚ ਰੁਲਦਿਆਂ ਨੂੰ, ਲੇਲੜੀਆਂ ਕੱਢਦਿਆਂ ਨੂੰ, ਮਾਫੀਆਂ ਮੰਗਦਿਆਂ ਨੂੰ ਦੁਬਾਰਾ ਬੁਲਾ ਕੇ ਸ਼ਰਨ ਦਿੱਤੀ, ਇਹੀ ਸੰਧਾਵਾਲੀਏ ਸੀਗੇ ਜਿਨ੍ਹਾਂ ਨੇ ਸਾਰੇ ਵਾਅਦੇ ਭੁਲਾ ਕੇ, ਸਾਰੇ ਮਹਾਰਾਜਾ ਸ਼ੇਰ ਸਿੰਘ ਦੇ ਅਹਿਸਾਨ ਭੁਲਾ ਕੇ, ਸਾਰੀਆਂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਖਾਧੀਆਂ ਕਸਮਾਂ ਭੁਲਾ ਕੇ ਸਿੱਖ ਰਾਜ ਦੀਆਂ ਜੜ੍ਹਾਂ ਵੱਢ ਦਿੱਤੀਆਂ। ਇਹੀ ਸੰਧਾਵਾਲੀਏ 15 ਸਤੰਬਰ 1843 ਨੂੰ ਮਹਾਰਾਜਾ ਸ਼ੇਰ ਸਿੰਘ ਦਾ ਕਤਲ ਕਰ ਦਿੰਦੇ ਨੇ।
ਕੁਝ ਵਿਦਵਾਨ ਇਹ ਕਹਿੰਦੇ ਨੇ ਕਿ ਸੰਧਾਵਾਲੀਏ ਅੰਗਰੇਜ਼ਾਂ ਨੇ ਪਲਾਨ ਕਰਕੇ ਭੇਜੇ ਸੀਗੇ। ਕੁਝ ਵਿਦਵਾਨ ਕਹਿੰਦੇ ਨੇ ਕਿ ਸੰਧਾਵਾਲੀਆਂ ਨੇ ਰਾਣੀ ਚੰਦ ਕੌਰ ਦਾ ਬਦਲਾ ਲੈਣ ਵਾਸਤੇ ਸ਼ੇਰ ਸਿੰਘ ਦਾ ਕਤਲ ਕੀਤਾ, ਪਰ ਸ਼ੇਰ ਸਿੰਘ ਚੰਦ ਕੌਰ ਦੇ ਕਤਲ ਦੇ ਵਿੱਚ ਸ਼ਾਮਿਲ ਨਹੀਂ ਸੀਗਾ, ਕਿਉਂਕਿ ਚੰਦ ਕੌਰ ਸ਼ੇਰ ਸਿੰਘ ਨਾਲ ਵਿਆਹ ਕਰਾਉਣ ਨੂੰ ਤਿਆਰ ਸੀ ਅਤੇ ਸ਼ੇਰ ਸਿੰਘ ਨੂੰ ਚੰਦ ਕੌਰ ਨੂੰ ਮਾਰ ਕੇ ਕੋਈ ਵੀ ਫਾਇਦਾ ਨਹੀਂ ਹੋਣਾ ਸੀ। ਇੱਕ ਰਾਜਾ ਜਿਹੜਾ ਪੱਕੇ ਪੈਰੀਂ ਹੋ ਚੁੱਕਿਆ, ਉਹ ਇਦਾਂ ਦੀਆਂ ਹਲਕੀਆਂ ਹਰਕਤਾਂ ਕਿਉਂ ਕਰੂਗਾ? ਜੇ ਸ਼ੇਰ ਸਿੰਘ ਨੇ ਚੰਦ ਕੌਰ ਨੂੰ ਮਾਰਨਾ ਹੁੰਦਾ, ਫਿਰ ਸੰਧਾਵਾਲੀਆਂ ਨੂੰ ਮਾਫੀ ਦੇ ਕੇ ਕਿਉਂ ਉਹਨਾਂ ਦੀਆਂ ਜਗੀਰਾਂ ਬਹਾਲ ਕਰਦਾ? ਤੀਸਰਾ ਇਹ ਕਿਹਾ ਜਾਂਦਾ ਕਿ ਮਹਾਰਾਜਾ ਸ਼ੇਰ ਸਿੰਘ ਆਪਣੇ ਵੱਡੇ ਪੁੱਤਰ ਦਾ ਵਿਆਹ ਗੁਲਾਬ ਸਿੰਘ ਡੋਗਰੇ ਦੀ ਲੜਕੀ ਦੇ ਨਾਲ ਕਰਨ ਬਾਰੇ ਸੋਚ ਰਿਹਾ ਸੀ, ਜਿਸ ਦੀ ਗੱਲ ਉਸਨੇ ਸੰਧਾਵਾਲੀਆਂ ਦੇ ਨਾਲ ਕੀਤੀ, ਕਿਉਂਕਿ ਸੰਧਾਵਾਲੀਏ ਦਰਬਾਰ ਦੇ ਵਿੱਚ ਡੋਗਰਿਆਂ ਨੂੰ ਆਪਣਾ ਸਭ ਤੋਂ ਵੱਡਾ ਦੁਸ਼ਮਣ ਮੰਨਦੇ ਸੀ ਅਤੇ ਉਹਨਾਂ ਨੂੰ ਲੱਗਦਾ ਸੀ ਕਿ ਜੇ ਸ਼ੇਰ ਸਿੰਘ ਦੇ ਪੁੱਤਰ ਦਾ ਵਿਆਹ ਡੋਗਰਿਆਂ ਦੀ ਕੁੜੀ ਦੇ ਨਾਲ ਹੋ ਗਿਆ ਤਾਂ ਸ਼ੇਰ ਸਿੰਘ ਤਾਂ ਸਾਡੇ ਹੱਥੋਂ ਜਾਊਗਾ ਹੀ ਜਾਊਗਾ, ਆਉਣ ਵਾਲਾ ਮਹਾਰਾਜ ਸ਼ੇਰ ਸਿੰਘ ਦਾ ਪੁੱਤਰ ਉਹ ਸਾਡੇ ਹੱਥੋਂ ਬਿਲਕੁਲ ਚਲਾ ਜਾਊਗਾ, ਸਾਡਾ ਰਸੂਖ ਦਰਬਾਰ ਦੇ ਵਿੱਚੋਂ ਜ਼ੀਰੋ ਹੋ ਜਾਊਗਾ। ਕਿਉਂਕਿ ਦਰਬਾਰ ਦੇ ਵਿੱਚ ਇਹ ਹੁੰਦਾ ਸੀ ਕਿ ਜਿਸ ਵੀ ਘਰਾਣੇ ਦੀ ਲੜਕੀ ਦਾ ਵਿਆਹ ਰਾਜਕੁਮਾਰ ਨਾਲ ਜਾਂ ਬਾਦਸ਼ਾਹ ਨਾਲ ਹੋ ਜਾਂਦਾ ਸੀ, ਮਹਾਰਾਜ ਨਾਲ ਹੋ ਜਾਂਦਾ ਸੀ, ਉਸੇ ਦਾ ਦਰਬਾਰ ਦੇ ਵਿੱਚ ਬੋਲਬਾਲਾ ਹੁੰਦਾ ਸੀ। ਇਹਨਾਂ ਤਿੰਨਾਂ ਦੇ ਵਿੱਚੋਂ ਕਾਰਨ ਭਾਵੇਂ ਕੁਝ ਵੀ ਰਿਹਾ ਹੋਵੇ, ਪਰ ਸੰਧਾਵਾਲੀਆਂ ਨੇ ਇੱਕ ਦਿਨ 15 ਸਤੰਬਰ 1843 ਨੂੰ ਮਹਾਰਾਜਾ ਸ਼ੇਰ ਸਿੰਘ ਨੂੰ ਕਿਹਾ ਕਿ ਤੁਹਾਨੂੰ ਇੱਕ ਫੌਜ ਦੀ ਪਰੇਡ ਦਿਖਾਉਣੀ ਆ। ਉਸ ਪਰੇਡ ਦੇ ਵਿੱਚ ਇੱਕ ਬੰਦੂਕ ਭੇਟ ਕਰਨ ਵਾਸਤੇ ਅਜੀਤ ਸਿੰਘ ਸੰਧਾਵਾਲੀਆ ਮਹਾਰਾਜਾ ਸਾਹਿਬ ਕੋਲ ਆਇਆ ਕਿ ਇਹ ਕਲਕੱਤੇ ਦੀ ਬਣੀ ਆ, ਤੁਸੀਂ ਚੈੱਕ ਕਰਕੇ ਦੇਖੋ, ਬਾਅਦ ਦੇ ਵਿੱਚ ਆਪਾਂ ਆਪਣੀ ਸਾਰੀ ਫੌਜ ਵਾਸਤੇ ਮੰਗਾਵਾਂਗੇ। ਜਦੋਂ ਮਹਾਰਾਜਾ ਸ਼ੇਰ ਸਿੰਘ ਨੇ ਉਹ ਬੰਦੂਕ ਫੜਨ ਵਾਸਤੇ ਹੱਥ ਅੱਗੇ ਕੀਤੇ ਤਾਂ ਨਾਲ ਦੀ ਨਾਲ ਅਜੀਤ ਸਿੰਘ ਨੇ ਗੋਲੀ ਆ ਜਿਹੜੀ ਉਹ ਮਹਾਰਾਜਾ ਸ਼ੇਰ ਸਿੰਘ ਦੇ ਮਾਰ ਦਿੱਤੀ। ਮਹਾਰਾਜਾ ਸ਼ੇਰ ਸਿੰਘ ਉਸੇ ਥਾਂ ਤੇ ਹੀ ਡਿੱਗ ਗਿਆ। ਉਹਨਾਂ ਦੇ ਮੂੰਹ ਚੋਂ ਇੱਕੋ ਹੀ ਸ਼ਬਦ ਨਿਕਲਿਆ ਕਿ ਇਹ ਕੀ ਦਗਾ। ਉਸ ਤੋਂ ਬਾਅਦ ਨਾਲ ਖੜੇ ਲਹਿਣਾ ਸਿੰਘ ਨੇ ਨਾਲ ਦੀ ਨਾਲ ਮਹਾਰਾਜਾ ਸ਼ੇਰ ਸਿੰਘ ਦੇ ਵੱਡੇ ਪੁੱਤਰ, ਜਿਨ੍ਹਾਂ ਦੀ ਉਮਰ ਉਦੋਂ 11-12 ਸਾਲ ਦਾ ਜਿਹੜਾ ਬੱਚਾ ਸੀਗਾ, ਉਹ ਨਾਲ ਦੇ ਬਾਗ ਦੇ ਵਿੱਚ ਖੇਡ ਰਿਹਾ ਸੀ, ਉਸ ਨੂੰ ਜਾ ਕੇ ਗਲਾਮੇ ਤੋਂ ਫੜਿਆ, ਉਸ ਮਿੰਨਤਾਂ ਕਰਦੇ ਬੱਚੇ ਨੂੰ ਤਲਵਾਰ ਦੇ ਨਾਲ ਕਤਲ ਕਰ ਦਿੱਤਾ। ਇਹ ਦੋਹੇ ਤਾਇਆ ਭਤੀਜਾ ਦੋਨਾਂ ਦੇ ਮਹਾਰਾਜ ਦਾ ਤੇ ਰਾਜਕੁਮਾਰ ਦਾ ਸਿਰ ਤਲਵਾਰ ਨੇਜ਼ਾਂ ਦੇ ਉੱਪਰ ਟੰਗ ਕੇ ਸ਼ਹਿਰ ਦੇ ਵਿੱਚ ਘੁੰਮਦੇ ਹੋਏ ਜਦੋਂ ਲਾਹੌਰ ਕਿਲੇ ਦੇ ਵਿੱਚ ਪਹੁੰਚੇ ਤਾਂ ਉਸ ਕਿਲੇ ਦੇ ਨੇੜੇ ਹੀ ਇਹਨਾਂ ਨੂੰ ਧਿਆਨ ਸਿੰਘ ਸੰਧਾਵਾਲੀਆ ਮਿਲ ਗਿਆ, ਧਿਆਨਸਿੰਘਡੋਗਰਾ ਮਿਲ ਗਿਆ। ਧਿਆਨ ਸਿੰਘ ਨੂੰ ਇਹਨਾਂ ਨੇ ਕਿਹਾ ਕਿ ਅਸੀਂ ਇਹਨਾਂ ਦੋਹਾਂ ਨੂੰ ਮਾਰ ਦਿੱਤਾ, ਆਜੋ ਹੁਣ ਫੈਸਲਾ ਕਰੀਏ ਕਿ ਅਗਲਾ ਮਹਾਰਾਜਾ ਕੌਣ ਹੋਊਗਾ।
ਜਿਵੇਂ ਹੀ ਧਿਆਨ ਸਿੰਘ, ਕਿਉਂਕਿ ਧਿਆਨ ਸਿੰਘ ਘਿਰ ਚੁੱਕਿਆ ਸੀ ਪੂਰੀ ਤਰ੍ਹਾਂ, ਜੇ ਉੱਥੇ ਉਹ ਨਾ ਕਰਦਾ, ਉਹਨਾਂ ਲਵੇ ਫੌਜ ਸੀ, ਉਹਨੂੰ ਉੱਥੇ ਮਾਰ ਦਿੰਦੇ। ਧਿਆਨ ਸਿੰਘ ਚੁੱਪ ਕਰਕੇ ਉਹਨਾਂ ਦੇ ਨਾਲ ਕਿਲੇ ਵੱਲ ਤੁਰ ਪਿਆ। ਕਿਲੇ ਦੇ ਅੰਦਰ ਜਿਵੇਂ ਹੀ ਧਿਆਨ ਸਿੰਘ ਗਿਆ ਤਾਂ ਉਹਨਾਂ ਨੇ ਧਿਆਨ ਸਿੰਘ ਦਾ ਕਤਲ ਕਰ ਦਿੱਤਾ। ਸੰਧਾਵਾਲੀਆ ਨੇ ਧਿਆਨ ਸਿੰਘ ਦੇ ਮੁੰਡੇ ਨੂੰ ਅਤੇ ਉਹਦੇ ਭਰਾ ਨੂੰ ਵੀ ਸੁਨੇਹਾ ਭੇਜਿਆ ਕਿ ਕਿਲੇ ਦੇ ਅੰਦਰ ਆਓ, ਕੋਈ ਸਲਾਹ ਕਰਨੀ ਆ। ਧਿਆਨ ਸਿੰਘ ਨੇ ਬੁਲਾਇਆ, ਪਰ ਉਹਨਾਂ ਦੇ ਨਾਲ ਉਹਨਾਂ ਦਾ ਇੱਕ ਪੰਡਤ ਜੱਲਾ ਨਾਂ ਦਾ ਸਲਾਹਕਾਰ ਸੀਗਾ, ਉਸ ਨੇ ਮਨਾ ਕਰ ਦਿੱਤਾ। ਉਹਨੇ ਕਿਹਾ ਕਿ ਜਿੰਨਾ ਚਿਰ ਧਿਆਨ ਸਿੰਘ ਦਾ ਲਿਖਤੀ ਸੰਦੇਸ਼ ਨਹੀਂ ਸਾਨੂੰ ਮਿਲਦਾ, ਅਸੀਂ ਕਿਲੇ ਦੇ ਵਿੱਚ ਨਹੀਂ ਆਵਾਂਗੇ। ਕਿਲੇ ਦੇ ਵਿੱਚ ਰਾਜਾ ਧਿਆਨ ਸਿੰਘ ਦੇ ਕਤਲ ਤੋਂ ਬਾਅਦ ਸੰਧਾਵਾਲੀਏ ਮਹਾਰਾਜਾ ਰਣਜੀਤ ਸਿੰਘ ਦੇ ਛੋਟੇ ਪੁੱਤਰ ਦਲੀਪ ਸਿੰਘ ਨੂੰ ਲੈ ਕੇ ਆਉਂਦੇ ਨੇ ਅਤੇ ਧਿਆਨ ਸਿੰਘ ਦੇ ਖੂਨ ਦੇ ਨਾਲ ਉਸ ਦੇ ਮੱਥੇ ਦੇ ਉੱਪਰ ਤਿਲਕ ਲਾ ਕੇ ਉਸ ਨੂੰ ਅਗਲਾ ਮਹਾਰਾਜਾ ਘੋਸ਼ਿਤ ਕਰ ਦਿੰਦੇ ਨੇ। ਸੰਧਾਵਾਲੀਏ ਹੁਣ ਆਪਣੇ ਆਪ ਨੂੰ ਸਭ ਕੁਝ ਸਮਝਦੇ ਨੇ, ਪਰ ਦੂਜੇ ਪਾਸੇ ਜਦੋਂ ਇਹਨਾਂ ਕਤਲਾਂ ਦੀ ਗੱਲ ਧਿਆਨ ਸਿੰਘ ਦੇ ਪੁੱਤਰ ਹੀਰਾ ਸਿੰਘ ਅਤੇ ਉਸਦੇ ਭਰਾ ਸੁਚੇਤ ਸਿੰਘ ਨੂੰ ਪਤਾ ਲੱਗਦੀ ਆ ਤਾਂ ਉਹ ਖਾਲਸਾ ਫੌਜ ਦੇ ਲਵੇ ਜਾ ਕੇ ਵਾਸਤਾ ਪਾਉਂਦੇ ਨੇ ਕਿ ਸੰਧਾਵਾਲੀਆਂ ਨੇ ਖਾਲਸਾ ਰਾਜ ਦੇ ਨਾਲ ਗੱਦਾਰੀ ਕੀਤੀ ਆ, ਸੰਧਾਵਾਲੀਏ ਨੇ ਮਹਾਰਾਜਾ ਰਣਜੀਤ ਸਿੰਘ ਦੇ ਪੁੱਤਰ ਅਤੇ ਪੋਤਰੇ ਨੂੰ ਮਾਰ ਦਿੱਤਾ, ਖਾਲਸਾ ਰਾਜ ਦੇ ਪ੍ਰਧਾਨ ਮੰਤਰੀ ਨੂੰ ਮਾਰ ਦਿੱਤਾ। ਤਾਂ ਉਹਨਾਂ ਦੀਆਂ ਭਾਵੁਕ ਗੱਲਾਂ ਸੁਣ ਕੇ ਫੌਜ ਕਿਲੇ ਨੂੰ ਘੇਰਾ ਪਾ ਲੈਂਦੀ ਆ ਅਤੇ ਇਸ ਲੜਾਈ ਦੇ ਵਿੱਚ ਸੰਦਾਵਾਲੀਏਸਰਦਾਰ ਲਹਿਣਾ ਸਿੰਘ ਅਤੇ ਅਜੀਤ ਸਿੰਘ ਮਾਰੇ ਜਾਂਦੇ ਨੇ ਅਤੇ ਉਹਨਾਂ ਦੀ ਫੌਜ ਦੇ ਬਹੁਤ ਸਾਰੇ ਬੰਦੇ ਨੇ ਜਿਹੜੇ ਉਹ ਕਤਲ ਹੋ ਜਾਂਦੇ ਨੇ। ਉਹ ਸਾਰੇ ਲੋਕ ਇਹ ਸਮਝ ਰਹੇ ਸੀ ਕਿ ਮਹਾਰਾਜਾਸ਼ੇਰਸਿੰਘ ਦੁਬਾਰਾ ਤੋਂ ਖਾਲਸਾ ਰਾਜ ਦੀ ਪੁਰਾਣੀ ਸ਼ਾਨ ਬਹਾਲ ਕਰ ਦੇਵੇਗਾ। ਉਦੋਂ ਇਹ ਘਟਨਾ ਵਾਪਰੀ ਜਿਸ ਨੇ ਸਾਰਿਆਂ ਨੂੰ ਹਿਲਾ ਕੇ ਰੱਖ ਦਿੱਤਾ। ਇਸ ਤੋਂ ਬਾਅਦ ਅਗਲਾ ਮਹਾਰਾਜਾ ਬਣਦਾ ਦਲੀਪ ਸਿੰਘ ਅਤੇ ਹੀਰਾ ਸਿੰਘ ਬਣਦਾ ਉਸ ਦਾ ਪ੍ਰਧਾਨ ਮੰਤਰੀ। ਹੀਰਾ ਸਿੰਘ ਦਾ ਕਤਲ ਕਿਹਨੇ ਕੀਤਾ? ਪੰਡਤ ਜੱਲੇ ਦਾ ਕੀ ਰੋਲ ਸੀ? ਮਹਾਰਾਣੀ ਜਿੰਦਾ ਦਾ ਭਰਾ ਜਵਾਹਰ ਸਿੰਘ ਕਿਵੇਂ ਪ੍ਰਧਾਨ ਮੰਤਰੀ ਬਣਿਆ? ਉਸ ਦੀਆਂ ਘਟੀਆ ਹਰਕਤਾਂ ਕਰਕੇ ਲਾਹੌਰ ਦਰਬਾਰ ਨੂੰ ਕਿਵੇਂ ਨਮੋਸ਼ੀ ਝੱਲਣੀ ਪਈ? ਕਿਵੇਂ ਖਾਲਸਾ ਫੌਜ ਨੇ ਜਵਾਹਰ ਸਿੰਘ ਦਾ ਕਤਲ ਕੀਤਾ? ਮਹਾਰਾਜਾ ਰਣਜੀਤ ਸਿੰਘ ਦੇ ਬਾਕੀ ਦੋ ਪੁੱਤਰ ਕਸ਼ਮੀਰਾਸਿੰਘ ਤੇ ਪਿਸ਼ੌਰਾਸਿੰਘ ਦਾ ਕਤਲ ਕਿਵੇਂ ਹੋਇਆ? ਇਹਨਾਂ ਘਟਨਾਵਾਂ ਦੀ ਜਾਣਕਾਰੀ ਦੇਵਾਂਗੇ ਅਗਲੀ ਵੀਡੀਓ ਦੇ।